ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਅੱਜ ਜਦੋਂ ਅਵਤਾਰ ਘਰ ਆਇਆ ਤਾਂ ਥੋੜ੍ਹਾ ਜਿਹਾ ਉਦਾਸ ਸੀ। ਦੋ ਕੁ ਮਹੀਨੇ ਪਹਿਲਾਂ ਉਸ ਦੇ ਪਾਪਾ ਜੀ ਦੀ ਡੈਥ ਹੋ ਗਈ ਸੀ। ਹੁਣ ਉਸ ਨੂੰ ਪਿੰਡ ਵਿੱਚ ਰਹਿ ਰਹੀ ਆਪਣੀ ਮੰਮੀ ਦੀ ਚਿੰਤਾ ਹੋ ਰਹੀ ਸੀ। ਜਦੋਂ ਅਵਤਾਰ ਘਰ ਪਹੁੰਚਿਆ ਤਾਂ ਉਸ ਦਾ ਚਾਰ ਕੁ ਸਾਲ ਦਾ ਪੁੱਤਰ ਭੱਜ ਕੇ ਉਸ ਕੋਲ ਆ ਗਿਆ ਤੇ ਉਸਨੇ ਆਪਣੇ ਪਾਪਾ ਨੂੰ ਜੱਫੀ ਪਾ ਲਈ। ਅਵਤਾਰ ਨੂੰ ਵੀ ਆਪਣਾ ਬਚਪਨ ਯਾਦ ਆਉਣ ਲੱਗਿਆ। ਉਹ ਵੀ ਆਪਣੇ ਮਾਤਾ-ਪਿਤਾ ਨੂੰ ਦੇਖ ਕੇ ਇੰਝ ਹੀ ਭੱਜ ਕੇ ਆਇਆ ਕਰਦਾ ਸੀ। ਉਹ ਹਾਲੇ ਇਸ ਤਰ੍ਹਾਂ ਯਾਦ ਕਰ ਹੀ ਰਿਹਾ ਸੀ ਕਿ ਉਸ ਦੀ ਘਰਵਾਲੀ ਗੁਰਜੀਤ ਨੇ ਆਵਾਜ਼ ਮਾਰੀ, ਆ ਕੇ ਖਾਣਾ ਖਾ ਲਓ। ਅਵਤਾਰ ਮੂੰਹ ਹੱਥ ਧੋ ਕੇ ਖਾਣਾ ਖਾਣ ਲਈ ਡਾਈਨਿੰਗ ਟੇਬਲ ਉੱਪਰ ਆ ਕੇ ਬੈਠ ਗਿਆ। ਗੁਰਜੀਤ, ਤੂੰ ਜਾਣਦੀ ਹੈਂ, ਪਾਪਾ ਜੀ ਦੇ ਜਾਣ ਤੋਂ ਬਾਅਦ ਮੰਮੀ ਇੱਕਦਮ ਇਕੱਲੀ ਹੋ ਗਈ ਹੈ। ਮੈਂ ਇਹ ਸੋਚ ਰਿਹਾ ਹਾਂ ਕਿ ਮੰਮੀ ਨੂੰ ਆਪਣੇ ਕੋਲ ਲੈ ਆਈਏ। ਆਪਣੇ ਮੁੰਡੇ ਨੂੰ ਵੀ ਦਾਦੀ ਦਾ ਪਿਆਰ ਮਿਲ ਜਾਵੇਗਾ ਤੇ ਮੰਮੀ ਦਾ ਦਿਲ ਵੀ ਲੱਗਿਆ ਰਹੇਗਾ। ਅਵਤਾਰ ਦੀ ਗੱਲ ਸੁਣ ਕੇ ਗੁਰਜੀਤ ਥੋੜ੍ਹੀ ਪਰੇਸ਼ਾਨ ਹੋ ਗਈ। ਉਦੋਂ ਹੀ ਅਵਤਾਰ ਨੇ ਕਿਹਾ ਕਿ ਮੈਂ ਬਸ ਇਹੀ ਚਾਹੁੰਦਾ ਹਾਂ ਕਿ ਤੂੰ ਮੇਰੀ ਮੰਮੀ ਦਾ ਖਿਆਲ ਆਪਣੀ ਮਾਂ ਵਾਂਗ ਰੱਖੇਂ। ਪਾਪਾ ਜੀ ਦੀ ਡੈਥ ਤੋਂ ਬਾਅਦ ਮੰਮੀ ਦੀ ਜ਼ਿੰਦਗੀ ਵਿੱਚ ਥੋੜ੍ਹਾ ਖਾਲੀਪਨ ਆ ਗਿਆ ਹੈ। ਤੂੰ ਮੇਰੇ ਨਾਲ ਵਾਅਦਾ ਕਰ ਕਿ ਤੂੰ ਉਸ ਖਾਲੀਪਣ ਨੂੰ ਭਰਨ ਵਿੱਚ ਮੇਰੀ ਮਦਦ ਕਰੇਂਗੀ। ਆਪਣੀ ਮੰਮੀ ਦੀ ਚਿੰਤਾ ਕਰਦੇ ਹੋਏ ਅਵਤਾਰ ਨੇ ਆਪਣੀ ਪਤਨੀ ਗੁਰਜੀਤ ਨੂੰ ਕਿਹਾ। ਭਾਵੇਂ ਗੁਰਜੀਤ ਆਪਣੀ ਸੱਸ ਨਾਲ ਨਹੀਂ ਰਹਿਣਾ ਚਾਹੁੰਦੀ ਸੀ, ਪਰ ਆਪਣੇ ਪਤੀ ਅਵਤਾਰ ਦੇ ਕਹਿਣ ਉੱਪਰ ਉਹ ਕੁਝ ਨਾ ਬੋਲੀ। ਗੁਰਜੀਤ ਨੇ ਉੱਪਰਲੇ ਮਨੋਂ ਮੁਸਕਰਾਉਂਦੇ ਹੋਏ ਹਾਂ ਵਿੱਚ ਸਿਰ ਹਿਲਾ ਦਿੱਤਾ। ਕੁਝ ਦਿਨ ਬਾਅਦ ਹੀ ਅਵਤਾਰ ਆਪਣੀ ਮੰਮੀ ਨੂੰ ਆਪਣੇ ਕੋਲ ਲੈ ਆਇਆ। ਘਰ ਆਉਂਦੇ ਹੀ ਅਵਤਾਰ ਨੇ ਕਿਹਾ ਕਿ ਮੰਮੀ, ਇਹ ਤੁਹਾਡਾ ਘਰ ਹੈ, ਜੋ ਤੁਸੀਂ ਚਾਹੋ ਉਹੀ ਹੋਵੇਗਾ। ਅਵਤਾਰ ਦੀਆਂ ਗੱਲਾਂ ਸੁਣ ਕੇ ਉਸ ਦੀ ਮੰਮੀ ਥੋੜ੍ਹਾ ਜਿਹਾ ਮੁਸਕਰਾਈ, ਪਰ ਉਸ ਦੀ ਪਤਨੀ ਗੁਰਜੀਤ ਆਪਣੇ ਪਤੀ ਦੀ ਇਹ ਗੱਲ ਸੁਣ ਕੇ ਅੰਦਰੋਂ ਅੰਦਰੀ ਜਲਣ ਲੱਗੀ, ਪਰ ਉਹ ਬੋਲੀ ਕੁਝ ਨਾ। ਅਵਤਾਰ ਦੀ ਮੰਮੀ ਨੇ ਆਉਂਦਿਆਂ ਹੀ ਰਸੋਈ ਦਾ ਸਾਰਾ ਕੰਮ ਸੰਭਾਲ ਲਿਆ। ਗੁਰਜੀਤ ਘਰ ਦੇ ਕੰਮਾਂ ਤੋਂ ਨਿਸ਼ਚਿੰਤ ਹੋ ਗਈ। ਉਸ ਦਾ ਪੇਕਾ ਘਰ ਉਸੇ ਸ਼ਹਿਰ ਵਿੱਚ ਰਹਿੰਦਾ ਸੀ। ਉਹ ਇਕੱਲੀ ਹੋਣ ਕਾਰਨ ਪਹਿਲਾਂ ਆਪਣੇ ਪੇਕੇ ਘਰ ਨਹੀਂ ਜਾ ਸਕਦੀ ਸੀ। ਉਹ ਸੋਚਦੀ ਸੀ ਕਿ ਜੇਕਰ ਮੈਂ ਆਪਣੇ ਪੇਕੇ ਘਰ ਚਲੀ ਗਈ ਤਾਂ ਅਵਤਾਰ ਦਾ ਖਾਣਾ ਕੌਣ ਬਣਾਵੇਗਾ। ਆਪਣੀ ਸੱਸ ਦੇ ਘਰ ਆਉਂਦੇ ਹੀ ਗੁਰਜੀਤ ਆਪਣੇ ਮੁੰਡੇ ਨੂੰ ਲੈ ਕੇ ਪੇਕੇ ਘਰ ਕੁਝ ਦਿਨਾਂ ਲਈ ਚਲੀ ਗਈ। ਜਦੋਂ ਗੁਰਜੀਤ ਪੇਕੇ ਘਰ ਗਈ ਤਾਂ ਉਸ ਦੀ ਮੰਮੀ ਨੇ ਕਿਹਾ ਕਿ ਚੰਗਾ ਹੋਇਆ ਤੇਰੀ ਸੱਸ ਤੇਰੇ ਕੋਲ ਰਹਿਣ ਲਈ ਆ ਗਈ, ਹੁਣ ਤਾਂ ਤੂੰ ਸਾਨੂੰ ਮਿਲਣ ਲਈ ਆ ਜਾਇਆ ਕਰੇਂਗੀ। ਠੀਕ ਤਾਂ ਹੈ ਮੰਮੀ, ਪਰ ਤੇਰਾ ਜਵਾਈ ਤਾਂ ਸਰਵਣ ਪੁੱਤਰ ਹੈ, ਉਹ ਹਰ ਵੇਲੇ ਮੰਮੀ ਦੇ ਅੱਗੇ ਪਿੱਛੇ ਘੁੰਮਦਾ ਰਹਿੰਦਾ ਹੈ।
ਗੁਰਜੀਤ, ਤੇਰੀ ਸੱਸ ਸਿੱਧੀ ਅਤੇ ਭੋਲੀ-ਭਾਲੀ ਬਣਨ ਦਾ ਨਾਟਕ ਕਰਦੀ ਹੈ, ਪਰ ਹੈਗੀ ਬਹੁਤ ਚਲਾਕ ਹੈ। ਤਾਂ ਹੀ ਤਾਂ ਆਪਣੇ ਪੁੱਤਰ ਨੂੰ ਆਪਣੀ ਮੁੱਠੀ ਵਿੱਚ ਕਰਕੇ ਰੱਖਿਆ ਹੈ। ਉਸ ਨੂੰ ਆਪਣੀਆਂ ਉਂਗਲਾਂ 'ਤੇ ਨਚਾਉਂਦੀ ਹੈ। ਪਰ ਤੂੰ ਉਸ ਦੀਆਂ ਗੱਲਾਂ ਵਿੱਚ ਨਾ ਆਈਂ। ਹਾਲੇ ਗੁਰਜੀਤ ਨੂੰ ਆਪਣੇ ਪੇਕੇ ਘਰ ਆਈ ਨੂੰ ਦੋ ਤਿੰਨ ਦਿਨ ਹੀ ਹੋਏ ਸੀ ਕਿ ਉਸ ਦੀ ਮੰਮੀ ਨੇ ਉਸ ਨੂੰ ਆਪਣੇ ਪੈਰਾਂ ਉੱਤੇ ਆਪ ਕੁਹਾੜੀ ਮਾਰਨ ਦੀ ਸਲਾਹ ਦੇਣੀ ਸ਼ੁਰੂ ਕਰ ਦਿੱਤੀ ਸੀ। ਇਸ ਤਰ੍ਹਾਂ ਹੀ ਕਈ ਦਿਨ ਲੰਘ ਗਏ। ਅੱਜ ਅਵਤਾਰ ਦਾ ਜਨਮਦਿਨ ਸੀ। ਉਹ ਗੁਰਜੀਤ ਨੂੰ ਲੈਣ ਲਈ ਉਸ ਦੇ ਪੇਕੇ ਘਰ ਗਿਆ। ਉੱਪਰੋਂ ਅੱਜ ਉਸ ਦੀ ਮੰਮੀ ਦੀ ਸਿਹਤ ਵੀ ਥੋੜ੍ਹੀ ਢਿੱਲੀ ਸੀ, ਇਸ ਲਈ ਉਹ ਆਰਾਮ ਕਰਨ ਲਈ ਬੈੱਡ ਉੱਤੇ ਪੈ ਗਈ। ਪਈ-ਪਈ ਉਹ ਯਾਦ ਕਰਨ ਲੱਗੀ ਕਿ ਕਿਵੇਂ ਦਸ ਕੁ ਸਾਲ ਪਹਿਲਾਂ ਉਸਨੇ ਅਵਤਾਰ ਦੇ ਜਨਮਦਿਨ 'ਤੇ ਉਸ ਦੀ ਪਸੰਦ ਦਾ ਖਾਣਾ ਅਤੇ ਖੀਰ ਬਣਾ ਕੇ ਉਸ ਨੂੰ ਸਰਪ੍ਰਾਈਜ਼ ਦਿੱਤਾ ਸੀ। ਅੱਜ ਫੇਰ ਉਸਨੇ ਅਵਤਾਰ ਨੂੰ ਸਰਪ੍ਰਾਈਜ਼ ਦੇਣ ਦਾ ਸੋਚਿਆ। ਬਿਮਾਰ ਹੋਣ ਦੇ ਬਾਵਜੂਦ ਵੀ ਉਸਨੇ ਅਵਤਾਰ ਦੇ ਪਸੰਦ ਦਾ ਖਾਣਾ ਅਤੇ ਖੀਰ ਬਣਾਈ। ਉਸਨੇ ਖੁਸ਼ੀ-ਖੁਸ਼ੀ ਆਪਣੇ ਪੁੱਤਰ ਅਵਤਾਰ ਅਤੇ ਨੂੰਹ ਗੁਰਜੀਤ ਦੇ ਘਰ ਆਉਣ ਤੋਂ ਪਹਿਲਾਂ ਹੀ ਸਭ ਕੁਝ ਤਿਆਰ ਕਰਕੇ ਰੱਖ ਲਿਆ। ਉਹ ਉਹਨਾਂ ਦੇ ਘਰ ਆਉਣ ਦੀ ਉਡੀਕ ਕਰਨ ਲੱਗੀ ਅਤੇ ਮਨ ਹੀ ਮਨ ਉਹ ਖੁਸ਼ ਵੀ ਹੋ ਰਹੀ ਸੀ ਕਿ ਅੱਜ ਕਿੰਨੇ ਸਾਲਾਂ ਬਾਅਦ ਇਸ ਸਰਪ੍ਰਾਈਜ਼ ਨੂੰ ਦੇਖ ਕੇ ਅਵਤਾਰ ਦੀਆਂ ਬਚਪਨ ਦੀਆਂ ਯਾਦਾਂ ਤਾਜ਼ਾ ਹੋ ਜਾਣਗੀਆਂ। ਉਸਨੇ ਸੋਚਿਆ ਕਿ ਮੇਰੇ ਪੋਤੇ ਨੂੰ ਵੀ ਖੀਰ ਬਹੁਤ ਪਸੰਦ ਆਵੇਗੀ। ਕੁਝ ਘੰਟਿਆਂ ਦੀ ਉਡੀਕ ਕਰਨ ਤੋਂ ਬਾਅਦ ਅਵਤਾਰ, ਗੁਰਜੀਤ ਅਤੇ ਉਹਨਾਂ ਦਾ ਪੁੱਤਰ ਘਰ ਆ ਗਏ। ਉਹ ਆਪਣੇ ਪੋਤੇ ਨੂੰ ਚੁੱਕ ਕੇ ਅੰਦਰ ਲੈ ਗਈ। ਅਵਤਾਰ ਅਤੇ ਗੁਰਜੀਤ ਜਦੋਂ ਘਰ ਦੇ ਅੰਦਰ ਆਏ ਤਾਂ ਉਹ ਹੈਰਾਨ ਰਹਿ ਗਏ। ਘਰ ਵਿੱਚੋਂ ਖਾਣੇ ਦੀ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਸੀ। ਉਹਨਾਂ ਦੇ ਘਰ ਪਹੁੰਚਦੇ ਹੀ ਮੰਮੀ ਨੇ ਖੀਰ ਤੇ ਸਾਰਾ ਖਾਣਾ ਡਾਈਨਿੰਗ ਟੇਬਲ 'ਤੇ ਰੱਖ ਦਿੱਤਾ। ਉਸ ਨੇ ਆਪਣੇ ਪੁੱਤਰ ਨੂੰ ਜਨਮਦਿਨ ਦੀਆਂ ਵਧਾਈਆਂ ਵੀ ਦਿੱਤੀਆਂ। ਇੰਨੇ ਸਾਲਾਂ ਬਾਅਦ ਮੰਮੀ ਦੇ ਹੱਥ ਦੀ ਖੀਰ ਵੇਖ ਕੇ ਅਵਤਾਰ ਬਹੁਤ ਖੁਸ਼ ਹੋਇਆ। ਜਦੋਂ ਉਸ ਦੀ ਮੰਮੀ ਉਸ ਨੂੰ ਖੀਰ ਖਵਾਉਣ ਲੱਗੀ ਤਾਂ ਉਸ ਦੀ ਨੂੰਹ ਗੁਰਜੀਤ ਕਹਿਣ ਲੱਗੀ, ਇਹ ਕੀ ਕਰ ਰਹੇ ਹੋ ਤੁਸੀਂ? ਅਤੇ ਇਹ ਸਭ ਕੁਝ ਬਣਾਉਣ ਦੀ ਕੀ ਜ਼ਰੂਰਤ ਸੀ? ਘੱਟ ਤੋਂ ਘੱਟ ਫੋਨ ਕਰਕੇ ਪੁੱਛ ਤਾਂ ਲੈਂਦੇ, ਅਸੀਂ ਤਾਂ ਬਾਹਰੋਂ ਹੀ ਖਾਣਾ ਖਾ ਕੇ ਆਏ ਹਾਂ। ਆਪਣੀ ਨੂੰਹ ਦੀਆਂ ਗੱਲਾਂ ਸੁਣ ਕੇ ਉਹ ਇੱਕਦਮ ਹੈਰਾਨ ਰਹਿ ਗਈ। ਅਵਤਾਰ ਆਪਣੀ ਮੰਮੀ ਨੂੰ ਕਹਿਣ ਲੱਗਿਆ ਕਿ ਮੰਮੀ, ਮੇਰਾ ਸਾਲਾ ਤੇ ਸਾਲੀ ਪਾਰਟੀ ਮੰਗ ਰਹੇ ਸੀ, ਇਸ ਲਈ ਅਸੀਂ ਸਾਰਿਆਂ ਨੇ ਰਲ ਮਿਲ ਕੇ ਬਾਹਰੋਂ ਖਾਣਾ ਖਾ ਲਿਆ। ਪਰ ਮੰਮੀ, ਬਾਹਰ ਦੇ ਖਾਣੇ ਵਿੱਚ ਤੁਹਾਡੇ ਹੱਥਾਂ ਵਰਗਾ ਸਵਾਦ ਬਿਲਕੁਲ ਵੀ ਨਹੀਂ ਸੀ। ਸੱਚ ਕਹਾਂ ਤਾਂ ਮੈਨੂੰ ਤਾਂ ਇਹ ਖਾਣਾ ਦੇਖ ਕੇ ਦੁਬਾਰਾ ਭੁੱਖ ਲੱਗ ਗਈ ਹੈ। ਅਵਤਾਰ ਨੇ ਖੀਰ ਖਾਂਦੇ ਹੋਏ ਕਿਹਾ ਤਾਂ ਉਸ ਦੀ ਮੰਮੀ ਖੁਸ਼ ਹੋ ਕੇ ਖਾਣਾ ਪਰੋਸਣ ਲੱਗੀ।
ਜਦੋਂ ਹੀ ਉਸ ਦੀ ਮੰਮੀ ਨੇ ਆਪਣੇ ਪੋਤੇ ਨੂੰ ਖੀਰ ਖਵਾਉਣ ਲੱਗੀ ਤਾਂ ਉਸ ਦੀ ਨੂੰਹ ਗੁਰਜੀਤ ਆਪਣੇ ਮੁੰਡੇ ਨੂੰ ਉੱਥੋਂ ਚੁੱਕ ਕੇ ਲੈ ਗਈ। ਨਹੀਂ ਮੰਮੀ, ਅਸੀਂ ਖਾਣਾ ਖਾ ਲਿਆ ਹੈ। ਇਸ ਦਾ ਪੇਟ ਭਰਿਆ ਹੋਇਆ ਹੈ। ਜੇਕਰ ਇਸ ਨੇ ਜ਼ਿਆਦਾ ਖਾ ਲਿਆ ਤਾਂ ਇਸ ਦੀ ਸਿਹਤ ਖਰਾਬ ਹੋ ਜਾਵੇਗੀ। ਮੈਨੂੰ ਵੀ ਬਿਲਕੁਲ ਭੁੱਖ ਨਹੀਂ ਹੈ। ਇਹ ਕਹਿੰਦੇ ਹੋਏ ਉਹ ਆਪਣੇ ਕਮਰੇ ਵਿੱਚ ਚਲੀ ਗਈ। ਅਵਤਾਰ ਨੇ ਮੰਮੀ ਦਾ ਦਿਲ ਰੱਖਣ ਲਈ ਭੁੱਖ ਨਾ ਹੋਣ ਦੇ ਬਾਵਜੂਦ ਵੀ ਖਾਣਾ ਖਾ ਲਿਆ। ਉੱਧਰ ਆਪਣੇ ਕਮਰੇ ਵਿੱਚ ਬੈਠੀ ਗੁਰਜੀਤ ਦੇ ਮਨ ਵਿੱਚ ਬਹੁਤ ਕੁਝ ਚੱਲ ਰਿਹਾ ਸੀ। ਜਦੋਂ ਖਾਣਾ ਖਾ ਕੇ ਅਵਤਾਰ ਕਮਰੇ ਵਿੱਚ ਆਇਆ ਤਾਂ ਉਸਨੇ ਗੁਰਜੀਤ ਦਾ ਫੁੱਲਿਆ ਹੋਇਆ ਮੂੰਹ ਦੇਖਿਆ ਤੇ ਗੁਰਜੀਤ ਨੂੰ ਉਸ ਦੀ ਨਾਰਾਜ਼ਗੀ ਦਾ ਕਾਰਨ ਪੁੱਛਿਆ। ਉਹ ਤਾਂ ਅਵਤਾਰ ਨਾਲ ਲੜਨ ਲਈ ਤਿਆਰ ਹੀ ਬੈਠੀ ਸੀ। ਉਹ ਕਹਿਣ ਲੱਗੀ, ਜਦੋਂ ਭੁੱਖ ਹੀ ਨਹੀਂ ਸੀ ਤਾਂ ਖਾਣਾ ਖਾਣ ਦੀ ਕੀ ਲੋੜ ਪਈ ਸੀ ਤੁਹਾਨੂੰ? ਗੁਰਜੀਤ ਦੀ ਗੱਲ ਸੁਣ ਕੇ ਅਵਤਾਰ ਵੀ ਗੁੱਸੇ ਵਿੱਚ ਬੋਲਿਆ ਕਿ ਮੇਰੀ ਮੰਮੀ ਨੇ ਮੇਰੇ ਜਨਮ ਦਿਨ 'ਤੇ ਆਪਣੇ ਦਿਲੋਂ ਖਾਣਾ ਬਣਾਇਆ ਸੀ। ਉਸ ਮੰਮੀ ਨੇ ਮੇਰਾ ਫੇਵਰੇਟ ਖੀਰ ਵੀ ਬਣਾਇਆ ਸੀ। ਉਸ ਖਾਣੇ ਵਿੱਚ ਮੇਰੀ ਮੰਮੀ ਦੇ ਪਿਆਰ ਤੇ ਮਮਤਾ ਸੀ। ਮੈਂ ਕਿਸ ਤਰ੍ਹਾਂ ਖਾਣਾ ਖਾਣ ਤੋਂ ਮਨ੍ਹਾ ਕਰ ਸਕਦਾ ਸੀ? ਅੱਛਾ, ਜਦੋਂ ਤੁਸੀਂ ਮੈਨੂੰ ਮੇਰੇ ਪੇਕੇ ਘਰ ਛੱਡਣ ਗਏ ਸੀ ਤਾਂ ਮੇਰੀ ਮੰਮੀ ਨੇ ਵੀ ਤੁਹਾਡੇ ਲਈ ਬਹੁਤ ਸਾਰਾ ਖਾਣਾ ਬਣਾ ਕੇ ਰੱਖਿਆ ਸੀ, ਪਰ ਤੁਸੀਂ ਉਹਨਾਂ ਨੂੰ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਮੈਂ ਘਰੋਂ ਖਾਣਾ ਖਾ ਕੇ ਆਇਆ, ਮੇਰੇ ਢਿੱਡ ਵਿੱਚ ਬਿਲਕੁਲ ਵੀ ਥਾਂ ਨਹੀਂ ਹੈ, ਤੇ ਅੱਜ ਆਪਣੀ ਮੰਮੀ ਦੇ ਹੱਥਾਂ ਦਾ ਖਾਣਾ ਖਾਣ ਲਈ ਢਿੱਡ ਵਿੱਚ ਥਾਂ ਕਿਵੇਂ ਬਣ ਗਈ? ਇਸ ਦਾ ਮਤਲਬ ਮੇਰੀ ਮੰਮੀ ਲਈ ਕੋਈ ਕਦਰ ਨਹੀਂ ਹੈ ਤੁਹਾਡੇ ਦਿਲ ਵਿੱਚ। ਉਹਨਾਂ ਦੇ ਖਾਣੇ ਦੀ ਵੀ ਥੋੜ੍ਹੀ ਜਿਹੀ ਇੱਜ਼ਤ ਰੱਖ ਲੈਂਦੇ। ਗੁਰਜੀਤ ਦੀ ਗੱਲ ਸੁਣ ਕੇ ਅਵਤਾਰ ਭੜਕ ਗਿਆ ਅਤੇ ਕਹਿਣ ਲੱਗਿਆ, ਤੂੰ ਕਿਸ ਗੱਲ ਨੂੰ ਕਿੱਥੇ ਲੈ ਜਾਂਦੀ ਹੈ? ਮੈਨੂੰ ਕੁਝ ਸਮਝ ਨਹੀਂ ਆਉਂਦਾ। ਅੱਜ ਮੈਂ ਆਪਣੇ ਜਨਮ ਦਿਨ 'ਤੇ ਤੇਰੇ ਪਰਿਵਾਰ ਨਾਲ ਪਾਰਟੀ ਕਰਕੇ ਆਇਆ ਹਾਂ। ਇੱਥੇ ਮੇਰੀ ਮੰਮੀ ਦੀ ਸਿਹਤ ਠੀਕ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਮੇਰੇ ਲਈ ਖਾਣਾ ਬਣਾਇਆ। ਮੇਰੀ ਮੰਮੀ ਨੇ ਤਾਂ ਸਾਡੇ ਬਾਹਰ ਪਾਰਟੀ ਕਰਨ 'ਤੇ ਕੋਈ ਇਤਰਾਜ਼ ਨਹੀਂ ਕੀਤਾ। ਜੇਕਰ ਮੈਂ ਉਹਨਾਂ ਨੂੰ ਖੁਸ਼ ਕਰਨ ਲਈ ਥੋੜ੍ਹਾ ਜਿਹਾ ਖਾਣਾ ਖਾ ਲਿਆ ਤਾਂ ਇਸ ਵਿੱਚ ਤੇਰੇ ਪਰਿਵਾਰ ਦੀ ਕੀ ਬੇਇੱਜ਼ਤੀ ਹੈ? ਤੁਹਾਨੂੰ ਤਾਂ ਸਿਰਫ ਆਪਣੀ ਮੰਮੀ ਦੀ ਖੁਸ਼ੀ ਦਾ ਫਿਕਰ ਹੈ, ਪਰ ਮੇਰੀ ਮੰਮੀ 'ਤੇ ਕੀ ਗੁਜ਼ਰੀ ਹੋਵੇਗੀ, ਇਹ ਸੋਚਿਆ ਤੁਸੀਂ? ਤੁਹਾਡੀ ਮੰਮੀ ਨੂੰ ਵੀ ਸਮਝ ਜਾਣਾ ਚਾਹੀਦਾ ਹੈ, ਉਸ ਨੂੰ ਸਾਡੀ ਖੁਸ਼ੀ ਵਿੱਚ ਹੀ ਖੁਸ਼ ਰਹਿਣਾ ਚਾਹੀਦਾ। ਜੇਕਰ ਇੱਕ ਦਿਨ ਉਸ ਦੇ ਹੱਥ ਦਾ ਖਾਣਾ ਨਾ ਖਾਵਾਂਗੇ ਤਾਂ ਕੋਈ ਅਸਮਾਨ ਨਹੀਂ ਟੁੱਟ ਪਵੇਗਾ। ਦੋਨੇ ਪਤੀ ਪਤਨੀ ਆਪਸ ਵਿੱਚ ਲੜ ਰਹੇ ਸੀ। ਉਹਨਾਂ ਦੀ ਬਹਿਸ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਅਵਤਾਰ ਦੀ ਮੰਮੀ ਹੈਰਾਨ ਸੀ ਕਿ ਉਸ ਦੀ ਨੂੰਹ ਨੇ ਆਪਣੀ ਸੱਸ ਲਈ ਆਪਣੇ ਮਨ ਵਿੱਚ ਕਿੰਨਾ ਜ਼ਹਿਰ ਭਰਿਆ ਹੈ।
ਉਸਨੇ ਤਾਂ ਗੁਰਜੀਤ ਨੂੰ ਕਦੇ ਵੀ ਆਪਣੀ ਨੂੰਹ ਨਹੀਂ ਬਲਕਿ ਧੀ ਸਮਝਿਆ ਸੀ। ਉਹ ਉਦਾਸ ਹੋ ਗਈ ਹੈ ਤੇ ਸੋਚਣ ਲੱਗੀ ਕਿ ਮੈਂ ਆਪਣੇ ਪੁੱਤਰ ਦੀ ਗੱਲ ਸੁਣ ਕੇ ਇੱਥੇ ਕਿਉਂ ਆ ਗਈ। ਪਿੰਡ ਵਿੱਚ ਰਹਿੰਦੀ ਤਾਂ ਮੇਰੇ ਪੁੱਤਰ ਨੂੰਹ ਦੀ ਜ਼ਿੰਦਗੀ ਖਰਾਬ ਨਾ ਹੁੰਦੀ। ਕਾਫੀ ਟਾਈਮ ਬਾਅਦ ਮਾਹੌਲ ਸ਼ਾਂਤ ਹੋ ਗਿਆ। ਕੁਝ ਦਿਨਾਂ ਬਾਅਦ ਗੁਰਜੀਤ ਆਪਣੀ ਸੱਸ ਕੋਲ ਆਈ ਅਤੇ ਕਹਿਣ ਲੱਗੀ, ਮੰਮੀ ਜੀ, ਮੇਰੇ ਵੱਡੇ ਵੀਰ ਜੀ ਤੇ ਭਾਬੀ ਵਿਦੇਸ਼ ਤੋਂ ਆਏ ਹਨ। ਮੈਂ ਉਹਨਾਂ ਨੂੰ ਅੱਜ ਰਾਤ ਖਾਣੇ ਲਈ ਆਪਣੇ ਘਰ ਬੁਲਾਇਆ ਹੈ। ਉਹਨਾਂ ਦੇ ਨਾਲ ਬਾਕੀ ਘਰ ਦੇ ਮੈਂਬਰ ਵੀ ਆ ਰਹੇ ਹਨ। ਤੁਸੀਂ ਅੱਜ ਰਾਤ ਦਾ ਖਾਣਾ ਬਣਾ ਲੈਣਾ, ਮੈਂ ਬਾਜ਼ਾਰ ਵਿੱਚੋਂ ਉਹਨਾਂ ਲਈ ਗਿਫਟ ਖਰੀਦਣ ਜਾ ਰਹੀ ਹਾਂ। ਆਪਣੀ ਨੂੰਹ ਗੁਰਜੀਤ ਦੀ ਗੱਲ ਸੁਣ ਕੇ ਉਸ ਦੀ ਸੱਸ ਕਹਿਣ ਲੱਗੀ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਤਾਂ ਔਨਲਾਈਨ ਖਾਣਾ ਵੀ ਆਰਡਰ ਕੀਤਾ ਜਾਂਦਾ ਹੈ, ਇਸ ਲਈ ਖਾਣਾ ਬਾਹਰ ਤੋਂ ਮੰਗਵਾ ਲੈ। ਨਹੀਂ ਮੰਮੀ ਜੀ, ਤੁਸੀਂ ਤਾਂ ਜਾਣਦੇ ਹੀ ਹੋ ਮੇਰੇ ਪਾਪਾ ਜੀ ਦੀ ਤਬੀਅਤ ਖਰਾਬ ਰਹਿੰਦੀ ਹੈ, ਉਹ ਬਾਹਰ ਦਾ ਖਾਣਾ ਨਹੀਂ ਖਾ ਸਕਦੇ। ਨਾਲੇ ਫੇਰ ਮੇਰੇ ਭਰਾ ਭਰਜਾਈ ਵੀ ਸੋਚਣਗੇ ਕਿ ਸਾਨੂੰ ਖਾਣੇ 'ਤੇ ਆਪਣੇ ਘਰ ਬੁਲਾਇਆ ਤੇ ਆਪਣੇ ਹੱਥਾਂ ਨਾਲ ਖਾਣਾ ਵੀ ਨਹੀਂ ਬਣਾਇਆ। ਗੁਰਜੀਤ ਦੇ ਜ਼ਿਆਦਾ ਜ਼ੋਰ ਪਾਉਣ 'ਤੇ ਉਸ ਦੀ ਸੱਸ ਨੇ ਕਿਹਾ, ਠੀਕ ਹੈ ਪੁੱਤਰ, ਜੇਕਰ ਘਰ ਦਾ ਬਣਿਆ ਖਾਣਾ ਇੰਨਾ ਹੀ ਜ਼ਰੂਰੀ ਹੈ ਤਾਂ ਮੈਂ ਖਾਣਾ ਬਣਾ ਦਿੰਦੀ ਹਾਂ। ਉਹ ਦੁਪਹਿਰ ਤੋਂ ਹੀ ਰਾਤ ਦੇ ਖਾਣੇ ਦੀ ਤਿਆਰੀ ਕਰਨ ਵਿੱਚ ਲੱਗ ਗਈ। ਲਗਾਤਾਰ ਕੰਮ ਵਿੱਚ ਲੱਗੇ ਰਹਿਣ ਕਰਕੇ ਉਸ ਨੂੰ ਕਮਜ਼ੋਰੀ ਮਹਿਸੂਸ ਹੋਣ ਲੱਗੀ। ਫਿਰ ਵੀ ਉਹ ਇਹ ਸੋਚ ਕੇ ਕੰਮ ਵਿੱਚ ਲੱਗੀ ਰਹੀ ਕਿ ਜੇਕਰ ਮੈਂ ਆਰਾਮ ਕਰਨ ਲੱਗੀ ਤਾਂ ਖਾਣਾ ਨਹੀਂ ਬਣ ਸਕੇਗਾ, ਮਹਿਮਾਨ ਆਉਣ ਵਾਲੇ ਹੀ ਹੋਣਗੇ। ਉਹ ਲਗਾਤਾਰ ਖਾਣਾ ਬਣਾ ਰਹੀ ਸੀ। ਹੁਣ ਤਾਂ ਉਸ ਨੂੰ ਚੱਕਰ ਵੀ ਆਉਣ ਲੱਗ ਪਏ ਸੀ। ਉਹ ਥੋੜ੍ਹੀ ਦੇਰ ਲਈ ਆਰਾਮ ਕਰਨ ਲਈ ਬੈਠ ਗਈ। ਉਦੋਂ ਹੀ ਅਵਤਾਰ ਵੀ ਘਰ ਆ ਗਿਆ। ਆਪਣੀ ਮੰਮੀ ਦੀ ਹਾਲਤ ਵੇਖ ਕੇ ਉਸਨੇ ਮੰਮੀ ਦਾ ਬੀ ਪੀ ਚੈੱਕ ਕੀਤਾ ਤਾਂ ਪਤਾ ਲੱਗਿਆ ਕਿ ਬੀ ਪੀ ਲੋ ਹੈ। ਅਵਤਾਰ ਨੇ ਆਪਣੀ ਮੰਮੀ ਦੀ ਸਿਹਤ ਖਰਾਬ ਹੋਈ ਦੇਖ ਕੇ ਗੁਰਜੀਤ ਨੂੰ ਪ੍ਰੋਗਰਾਮ ਕੈਂਸਲ ਕਰਨ ਲਈ ਕਿਹਾ। ਗੁਰਜੀਤ ਨੇ ਆਪਣੇ ਪੇਕੇ ਪਰਿਵਾਰ ਵਾਲਿਆਂ ਨੂੰ ਮਨ੍ਹਾ ਕਰ ਦਿੱਤਾ। ਦੋ ਤਿੰਨ ਘੰਟਿਆਂ ਬਾਅਦ ਅਵਤਾਰ ਦੀ ਮੰਮੀ ਥੋੜ੍ਹਾ ਠੀਕ ਹੋ ਗਈ। ਅਗਲੇ ਦਿਨ ਗੁਰਜੀਤ ਨੇ ਆਪਣੀ ਸੱਸ ਨੂੰ ਖਰੀਆਂ ਖੋਟੀਆਂ ਸੁਣਾਈਆਂ ਤੇ ਕਿਹਾ, ਅਜਿਹੀ ਕਿਹੜੀ ਬਿਮਾਰੀ ਸੀ ਮੰਮੀ ਜੀ ਤੁਹਾਨੂੰ, ਜਿਹੜਾ ਦੋ ਘੰਟੇ ਵਿੱਚ ਠੀਕ ਵੀ ਹੋ ਗਏ। ਜੇਕਰ ਤੁਹਾਡੇ ਕੋਲੋਂ ਖਾਣਾ ਨਹੀਂ ਬਣਾਇਆ ਜਾਂਦਾ ਸੀ ਤਾਂ ਤੁਸੀਂ ਮੈਨੂੰ ਸਾਫ਼-ਸਾਫ਼ ਕਹਿ ਦਿੰਦੇ। ਮੈਨੂੰ ਤਾਂ ਹੁਣ ਸਮਝ ਆਇਆ ਕਿ ਮੇਰੇ ਪੇਕਿਆਂ ਦਾ ਇਸ ਘਰ ਵਿੱਚ ਆਉਣਾ ਤੁਹਾਨੂੰ ਪਸੰਦ ਹੀ ਨਹੀਂ ਹੈ। ਬਿਮਾਰ ਹੋਣ ਦਾ ਨਾਟਕ ਕਰਨ ਦੀ ਕੀ ਲੋੜ ਸੀ? ਗੁਰਜੀਤ ਦੀ ਸੱਸ ਨੇ ਕਿਹਾ ਕਿ ਮੇਰੀ ਸਿਹਤ ਸੱਚਮੁੱਚ ਹੀ ਖਰਾਬ ਸੀ, ਮੈਂ ਭਲਾ ਨਾਟਕ ਕਿਉਂ ਕਰੂੰਗੀ? ਪਰ ਗੁਰਜੀਤ ਨੇ ਆਪਣੀ ਸੱਸ ਦੀ ਕਿਸੇ ਵੀ ਗੱਲ ਦਾ ਯਕੀਨ ਨਾ ਕੀਤਾ। ਉਸ ਤੋਂ ਬਾਅਦ ਉਸਨੇ ਆਪਣੀ ਸੱਸ ਨਾਲ ਸਿੱਧੇ ਮੂੰਹ ਗੱਲ ਕਰਨੀ ਹੀ ਛੱਡ ਦਿੱਤੀ। ਆਪਣੀ ਨੂੰਹ ਦੇ ਅਜਿਹੇ ਵਿਵਹਾਰ ਨਾਲ ਉਸ ਦਾ ਦਮ ਘੁੱਟਣ ਲੱਗਿਆ। ਉਸਨੇ ਕਈ ਵਾਰ ਆਪਣੇ ਪੁੱਤਰ ਅਵਤਾਰ ਨੂੰ ਕਿਹਾ ਕਿ ਮੈਂ ਪਿੰਡ ਜਾਣਾ ਚਾਹੁੰਦੀ ਹਾਂ, ਪਰ ਅਵਤਾਰ ਉਸ ਨੂੰ ਪਿੰਡ ਨਹੀਂ ਜਾਣ ਦੇ ਰਿਹਾ ਸੀ।
ਉਹ ਹਮੇਸ਼ਾ ਹੀ ਟਾਲ-ਮਟੋਲ ਕਰ ਦਿੰਦਾ। ਹੁਣ ਤਾਂ ਅਵਤਾਰ ਦੇ ਮੁੰਡੇ ਨੂੰ ਵੀ ਆਪਣੀ ਦਾਦੀ ਦੇ ਨਾਲ ਰਹਿਣਾ ਵਧੀਆ ਲੱਗਦਾ ਸੀ। ਉਹ ਕਹਾਣੀਆਂ ਸੁਣਦਾ-ਸੁਣਦਾ ਆਪਣੀ ਦਾਦੀ ਦੇ ਕੋਲ ਹੀ ਸੌਂ ਜਾਂਦਾ ਸੀ। ਦਾਦੀ ਵੀ ਆਪਣੇ ਪੋਤੇ ਨਾਲ ਬਹੁਤ ਖੁਸ਼ ਰਹਿੰਦੀ। ਇੱਕ ਦਿਨ ਗੁਰਜੀਤ ਬਾਜ਼ਾਰ 'ਚੋਂ ਸ਼ਾਪਿੰਗ ਕਰਨ ਲਈ ਗਈ ਹੋਈ ਸੀ। ਆਪਣੇ ਮੁੰਡੇ ਨੂੰ ਉਸ ਦੀ ਦਾਦੀ ਕੋਲ ਹੀ ਛੱਡ ਗਈ। ਕਾਫੀ ਟਾਈਮ ਗੁਰਜੀਤ ਘਰ ਨਾ ਆਈ। ਉਸ ਦੇ ਮੁੰਡੇ ਨੂੰ ਭੁੱਖ ਲੱਗੀ ਤਾਂ ਉਹ ਆਪਣੀ ਦਾਦੀ ਨੂੰ ਕਹਿਣ ਲੱਗਿਆ, "ਦਾਦੀ, ਮੈਨੂੰ ਭੁੱਖ ਲੱਗੀ ਹੈ।" ਜਦੋਂ ਹੀ ਦਾਦੀ ਖਾਣਾ ਬਣਾਉਣ ਲਈ ਰਸੋਈ ਵਿੱਚ ਆਈ ਤਾਂ ਉੱਥੇ ਪਾਣੀ ਡੁੱਲ੍ਹਿਆ ਹੋਣ ਕਰਕੇ ਉਹ ਡਿੱਗ ਪਈ। ਉਸ ਦੇ ਲੱਕ ਵਿੱਚ ਬਹੁਤ ਦਰਦ ਹੋ ਰਿਹਾ ਸੀ। ਉਹ ਆਪਣੇ ਆਪ ਉੱਠ ਨਾ ਸਕੀ। ਜਦੋਂ ਅਵਤਾਰ ਘਰ ਆਇਆ ਤਾਂ ਉਸਨੇ ਆਪਣੀ ਮੰਮੀ ਨੂੰ ਚੱਕ ਕੇ ਬੈੱਡ ਉੱਪਰ ਲਿਟਾ ਦਿੱਤਾ। ਉਸ ਨੇ ਗੁਰਜੀਤ ਨੂੰ ਫੋਨ ਕੀਤਾ, ਦੱਸਿਆ ਕਿ ਮੰਮੀ ਰਸੋਈ ਵਿੱਚ ਡਿੱਗ ਪਈ ਹੈ, ਦਰਦ ਦੇ ਨਾਲ ਤੜਫ ਰਹੀ ਹੈ। ਮੈਂ ਮੰਮੀ ਨੂੰ ਡਾਕਟਰ ਕੋਲ ਲੈ ਕੇ ਜਾ ਰਿਹਾ ਹਾਂ, ਤੂੰ ਛੇਤੀ ਘਰ ਆ ਜਾ। ਹਾਏ ਰੱਬਾ, ਇੱਕ ਤਾਂ ਜਦੋਂ ਤੋਂ ਇਹ ਬੁੱਢੀ ਆਈ ਹੈ ਨਾ, ਕਿਸੇ ਨਾ ਕਿਸੇ ਬਿਮਾਰੀ ਦਾ ਬਹਾਨਾ ਹੀ ਲਗਾ ਕੇ ਰੱਖਦੀ ਹੈ। ਇਹ ਤਾਂ ਨਿਰੀ ਮੁਸੀਬਤ ਗਲ ਪੈ ਗਈ, ਮੈਨੂੰ ਚੈਨ ਨਾਲ ਵੀ ਨਹੀਂ ਜਿਉਣ ਦਿੰਦੀ। ਗੁੱਸੇ ਵਿੱਚ ਬੁੜਬੁੜਾਉਂਦੀ ਹੋਈ ਗੁਰਜੀਤ ਘਰ ਆ ਗਈ। ਡਾਕਟਰ ਨੇ ਚੈੱਕਅਪ ਕੀਤਾ ਤੇ ਅਵਤਾਰ ਨੂੰ ਦੱਸਿਆ ਕਿ ਮਾਤਾ ਜੀ ਦੀਆਂ ਮਾਸਪੇਸ਼ੀਆਂ ਵਿੱਚ ਖਿਚਾਅ ਆਉਣ ਕਾਰਨ ਦਰਦ ਹੋ ਰਿਹਾ ਹੈ, ਇਹਨਾਂ ਨੂੰ ਬੈੱਡ ਰੈਸਟ ਦੀ ਬਹੁਤ ਜ਼ਰੂਰਤ ਹੈ। ਅਵਤਾਰ ਨੇ ਆਪਣੀ ਪਤਨੀ ਨੂੰ ਮੰਮੀ ਦਾ ਖਿਆਲ ਰੱਖਣ ਲਈ ਕਹਿ ਦਿੱਤਾ ਤੇ ਇੱਕ ਕੰਮ ਵਾਲੀ ਵੀ ਲਾ ਦਿੱਤੀ ਤਾਂ ਕਿ ਗੁਰਜੀਤ 'ਤੇ ਬਾਕੀ ਕੰਮ ਦਾ ਬੋਝ ਨਾ ਪਵੇ। ਹੁਣ ਗੁਰਜੀਤ ਵੀ ਆਪਣੀ ਸੱਸ ਦਾ ਪੂਰਾ ਖਿਆਲ ਰੱਖਣ ਲੱਗੀ ਸੀ। ਉਹ ਉਸ ਨੂੰ ਕੋਈ ਕੰਮ ਕਰਨ ਨਾ ਦਿੰਦੀ। ਜਦੋਂ ਗੁਰਜੀਤ ਦੀ ਮੰਮੀ ਨੂੰ ਪਤਾ ਲੱਗਿਆ ਕਿ ਗੁਰਜੀਤ ਦੀ ਸੱਸ ਡਿੱਗ ਪਈ ਹੈ, ਉਸ ਦੀ ਸਿਹਤ ਠੀਕ ਨਹੀਂ ਹੈ, ਤਾਂ ਉਸਨੇ ਵੀ ਉਹਨਾਂ ਦਾ ਹਾਲ-ਚਾਲ ਜਾਣਨ ਲਈ ਫੋਨ ਕੀਤਾ। ਗੁਰਜੀਤ ਦੀ ਮੰਮੀ ਕਹਿਣ ਲੱਗੀ, "ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ, ਥੋੜ੍ਹੇ ਟਾਈਮ ਵਿੱਚ ਹੀ ਠੀਕ ਹੋ ਜਾਓਗੇ। ਤੁਹਾਡੇ ਬੱਚੇ ਤੁਹਾਡਾ ਖਿਆਲ ਰੱਖ ਰਹੇ ਹਨ।" ਗੁਰਜੀਤ ਦੀ ਸੱਸ ਕਹਿਣ ਲੱਗੀ, "ਇਹ ਤਾਂ ਤੁਸੀਂ ਠੀਕ ਕਹਿ ਰਹੇ ਹੋ, ਮੇਰੇ ਬੱਚੇ ਮੇਰਾ ਖਿਆਲ ਰੱਖ ਰਹੇ ਹਨ। ਗੁਰਜੀਤ ਤਾਂ ਮੈਨੂੰ ਬਿਲਕੁਲ ਵੀ ਬਿਸਤਰੇ ਤੋਂ ਨਹੀਂ ਉੱਠਣ ਦਿੰਦੀ।" ਇਸ ਤਰ੍ਹਾਂ ਹੀ ਕਾਫੀ ਦਿਨ ਬੀਤ ਗਏ। ਹੁਣ ਅਵਤਾਰ ਦੀ ਮੰਮੀ ਪਹਿਲਾਂ ਨਾਲੋਂ ਠੀਕ ਮਹਿਸੂਸ ਕਰ ਰਹੀ ਸੀ। ਉਸ ਨੇ ਫੇਰ ਪਿੰਡ ਜਾਣ ਲਈ ਕਿਹਾ। ਅਵਤਾਰ ਕਹਿਣ ਲੱਗਿਆ, "ਮੰਮੀ, ਇਹ ਵੀ ਤੁਹਾਡਾ ਹੀ ਘਰ ਹੈ, ਹੁਣ ਤੁਸੀਂ ਇੱਥੇ ਹੀ ਰਹੋਗੇ, ਪਿੰਡ ਵਾਪਸ ਨਹੀਂ ਜਾਓਗੇ। ਪਿੰਡ ਤੁਸੀਂ ਇਕੱਲੇ ਨਹੀਂ ਰਹੋਗੇ, ਉੱਥੇ ਤੁਹਾਨੂੰ ਵੇਖਣ ਲਈ ਕੌਣ ਆਵੇਗਾ?" ਮੰਮੀ ਪੁੱਤਰ ਨੂੰ ਗੱਲਾਂ ਕਰਦੇ ਗੁਰਜੀਤ ਚੁੱਪਚਾਪ ਸੁਣ ਰਹੀ ਸੀ। ਉਹ ਬਿਨਾਂ ਕੁਝ ਬੋਲੇ ਰਸੋਈ ਵਿੱਚ ਚਲੀ ਗਈ। ਹੁਣ ਉਸ ਦੀ ਸੱਸ ਨੂੰ ਵੀ ਪਤਾ ਲੱਗ ਗਿਆ ਸੀ ਕਿ ਗੁਰਜੀਤ ਕੀ ਚਾਹੁੰਦੀ ਹੈ। ਐਤਵਾਰ ਨੂੰ ਗੁਰਜੀਤ ਨੇ ਕਿੱਟੀ ਪਾਰਟੀ ਵਿੱਚ ਜਾਣਾ ਸੀ। ਅਵਤਾਰ ਉਸ ਦਿਨ ਘਰ ਹੀ ਸੀ, ਇਸ ਲਈ ਗੁਰਜੀਤ ਨੇ ਆਪਣੇ ਮੁੰਡੇ ਨੂੰ ਅਵਤਾਰ ਕੋਲ ਘਰ ਛੱਡ ਦਿੱਤਾ। ਉਸ ਨੇ ਕਾਰਟੂਨ ਵੇਖਣ ਲਈ ਆਪਣੇ ਮੁੰਡੇ ਨੂੰ ਮੋਬਾਇਲ ਦੇ ਦਿੱਤਾ। ਬਹੁਤ ਟਾਈਮ ਤੱਕ ਬੱਚਾ ਮੋਬਾਇਲ ਦੇਖਦਾ ਰਿਹਾ। ਜਦੋਂ ਅਵਤਾਰ ਨੇ ਉਸ ਕੋਲੋਂ ਮੋਬਾਇਲ ਫੜਿਆ ਤਾਂ ਉਹ ਰੋਣ ਲੱਗ ਪਿਆ।
ਅਵਤਾਰ ਨੇ ਆਪਣੇ ਮੁੰਡੇ ਦਾ ਧਿਆਨ ਮੋਬਾਇਲ ਤੋਂ ਹਟਾਉਣ ਲਈ ਉਸ ਨੂੰ ਗੋਦੀ ਚੁੱਕਿਆ ਅਤੇ ਉਸ ਨਾਲ ਗੱਲਾਂ ਕਰਨ ਲੱਗਾ। ਅਵਤਾਰ ਨੇ ਦੇਖਿਆ ਕਿ ਗੁਰਜੀਤ ਨੂੰ ਮੋਬਾਇਲ ਉੱਪਰ ਮੈਸੇਜ ਆ ਰਹੇ ਹਨ। ਅੱਜ ਤੋਂ ਪਹਿਲਾਂ ਨਾ ਤਾਂ ਕਦੇ ਗੁਰਜੀਤ ਨੇ ਮੋਬਾਇਲ ਨੂੰ ਅਨਲੌਕ ਕੀਤਾ ਸੀ ਤੇ ਨਾ ਹੀ ਕਦੇ ਅਵਤਾਰ ਨੇ ਉਸ ਦਾ ਮੋਬਾਇਲ ਦੇਖਿਆ ਸੀ। ਵਾਰ-ਵਾਰ ਮੈਸੇਜ ਆਉਣ ਕਰਕੇ ਅਵਤਾਰ ਨੇ ਮੋਬਾਇਲ ਚੁੱਕਿਆ ਤੇ ਉਸ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ, ਜਦੋਂ ਉਸ ਨੇ ਮੋਬਾਇਲ ਉੱਪਰ ਆਇਆ ਮੈਸੇਜ ਪੜ੍ਹਿਆ। ਮੈਸੇਜ ਗੁਰਜੀਤ ਦੀ ਮੰਮੀ ਦਾ ਸੀ। ਉਸ ਨੇ ਲਿਖਿਆ ਸੀ, ਤੇਰੀ ਸੱਸ ਨੇ ਵਾਪਸ ਪਿੰਡ ਜਾਣ ਬਾਰੇ ਕੁਝ ਸੋਚਿਆ ਕਿ ਨਹੀਂ? ਮੈਨੂੰ ਤਾਂ ਤੇਰੀ ਚਿੰਤਾ ਹੋ ਰਹੀ ਹੈ, ਕਿਤੇ ਸੱਸ ਦੀ ਸੇਵਾ ਕਰਦੇ-ਕਰਦੇ ਤੂੰ ਬਿਮਾਰ ਹੀ ਨਾ ਹੋ ਜਾਵੇਂ। ਪਹਿਲਾਂ ਤਾਂ ਜਦੋਂ ਜੀਅ ਕਰਦਾ ਸੀ ਅਸੀਂ ਤੇਰੇ ਘਰ ਆ ਜਾਂਦੇ ਸੀ, ਪਰ ਜਦੋਂ ਤੋਂ ਤੇਰੀ ਸੱਸ ਤੇਰੇ ਕੋਲ ਆਈ ਹੈ, ਉਦੋਂ ਤੋਂ ਫੋਨ 'ਤੇ ਵੀ ਢੰਗ ਨਾਲ ਗੱਲ ਨਹੀਂ ਹੋਈ। ਜਦੋਂ ਤੇਰੀ ਸੱਸ ਥੋੜ੍ਹੀ ਠੀਕ ਹੋਣ ਲੱਗੇ ਤਾਂ ਉਸਨੂੰ ਵਾਪਸ ਪਿੰਡ ਵਾਲੇ ਘਰ ਵਿੱਚ ਭੇਜ ਦੇਣਾ। ਤੈਨੂੰ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈ ਉਸਨੂੰ ਆਪਣੇ ਨਾਲ ਰੱਖਣ ਦੀ। ਜੇਕਰ ਤੇਰਾ ਘਰ ਵਾਲਾ ਆਪਣੀ ਮੰਮੀ ਦਾ ਸਰਵਣ ਪੁੱਤਰ ਬਣਨ ਦੀ ਜ਼ਿਆਦਾ ਕੋਸ਼ਿਸ਼ ਕਰੇ ਤਾਂ ਉਸਨੂੰ ਇਹ ਧਮਕੀ ਦੇ ਦੇਣਾ ਕਿ ਮੈਂ ਇਹ ਘਰ ਛੱਡ ਕੇ ਪੇਕੇ ਜਾ ਰਹੀ ਹਾਂ। ਤੈਨੂੰ ਮੰਮੀ ਪੁੱਤਰ ਦੀ ਗੁਲਾਮੀ ਕਰਨ ਦੀ ਕੋਈ ਵੀ ਲੋੜ ਨਹੀਂ ਹੈ। ਅਵਤਾਰ ਬਹੁਤ ਹੈਰਾਨ ਹੋਇਆ ਕਿ ਸਾਹਮਣੇ ਇੰਨੀਆਂ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਵਾਲੇ ਉਸ ਦੀ ਸੱਸ ਆਪਣੇ ਮਨ ਅੰਦਰ ਇੰਨੀ ਕੜਵਾਹਟ ਭਰ ਕੇ ਰੱਖਦੀ ਹੈ। ਅਵਤਾਰ ਨੇ ਗੁਰਜੀਤ ਵੱਲੋਂ ਲਿਖੇ ਹੋਏ ਮੈਸੇਜ ਵੀ ਪੜ੍ਹੇ, ਜੋ ਕੁਝ ਵੀ ਉਸਨੇ ਆਪਣੀ ਮੰਮੀ ਦਾ ਮੈਸੇਜ ਆਉਣ ਤੋਂ ਪਹਿਲਾਂ ਲਿਖਿਆ ਸੀ। ਕੀ ਦੱਸਾਂ ਮੰਮੀ, ਮੈਂ ਤਾਂ ਸਾਰਾ ਦਿਨ ਇਸ ਸੱਸ ਰੂਪੀ ਬੋਝ ਤੋਂ ਪਰੇਸ਼ਾਨ ਹੋ ਗਈ ਹਾਂ। ਪਤਾ ਨਹੀਂ ਕਦੋਂ ਮੈਨੂੰ ਆਜ਼ਾਦੀ ਮਿਲੇਗੀ ਇਸ ਬੋਝ ਤੋਂ। ਹੁਣ ਅਵਤਾਰ ਦੀ ਹੈਰਾਨੀ ਗੁੱਸੇ ਵਿੱਚ ਬਦਲ ਗਈ ਸੀ। ਉਹ ਗੁਰਜੀਤ ਦੇ ਆਉਣ ਦੀ ਉਡੀਕ ਕਰਨ ਲੱਗਿਆ। ਅਵਤਾਰ ਨੇ ਆਪਣੀ ਮੰਮੀ ਨੂੰ ਵੀ ਸਭ ਕੁਝ ਦੱਸ ਦਿੱਤਾ। ਆਪਣੇ ਪੁੱਤਰ ਦੀ ਗੱਲ ਸੁਣ ਕੇ ਉਸ ਦੀ ਮੰਮੀ ਨੇ ਕਿਹਾ, ਪੁੱਤਰ ਤੂੰ ਗੁਰਜੀਤ ਨੂੰ ਕੁਝ ਵੀ ਨਾ ਕਹੀਂ। ਇਹ ਸਭ ਕੁਝ ਮੇਰੇ ਕਰਕੇ ਹੋ ਰਿਹਾ। ਤੂੰ ਮੈਨੂੰ ਪਿੰਡ ਛੱਡ ਆ, ਸਭ ਕੁਝ ਠੀਕ ਹੋ ਜਾਵੇਗਾ। ਨਹੀਂ ਮੰਮੀ, ਹੁਣ ਤਾਂ ਪਾਣੀ ਸਿਰ ਤੋਂ ਉੱਪਰ ਜਾ ਚੁੱਕਿਆ ਹੈ। ਮੈਂ ਜਾਣਦਾ ਹਾਂ ਕਿ ਮੈਨੂੰ ਕੀ ਕਰਨਾ ਹੈ। ਅਵਤਾਰ ਦੇ ਦਿਲੋ-ਦਿਮਾਗ ਉੱਪਰ ਗੁੱਸੇ ਦੇ ਬੱਦਲ ਛਾ ਰਹੇ ਸਨ। ਜਦੋਂ ਗੁਰਜੀਤ ਘਰ ਆਈ ਤਾਂ ਅਵਤਾਰ ਨੇ ਉਸ ਨੂੰ ਉਸ ਦਾ ਫੋਨ ਫੜਾਇਆ। ਫੋਨ ਫੜਦੇ ਸਮੇਂ ਗੁਰਜੀਤ ਨੂੰ ਯਾਦ ਆਇਆ ਕਿ ਮੇਰਾ ਮੋਬਾਇਲ ਤਾਂ ਅਨਲੌਕ ਸੀ। ਉਹ ਸੋਚਣ ਲੱਗੀ, ਮੇਰੇ ਮੋਬਾਇਲ 'ਤੇ ਮੇਰੀ ਮੰਮੀ ਦੇ ਮੈਸੇਜ ਆਉਂਦੇ ਹਨ। ਕਿਤੇ ਉਹ ਅਵਤਾਰ ਨੇ ਵੇਖ ਤਾਂ ਨਹੀਂ ਲਏ ਹੋਣਗੇ। ਉਸ ਨੂੰ ਡਰ ਲੱਗਣ ਲੱਗਿਆ, ਪਰ ਉਸਨੇ ਅਵਤਾਰ ਵੱਲ ਵੇਖਿਆ ਤਾਂ ਉਸ ਨੂੰ ਇਸ ਗੱਲ ਦੀ ਤਸੱਲੀ ਹੋਈ ਕਿ ਸਭ ਠੀਕ ਹੈ। ਅਵਤਾਰ ਕਹਿਣ ਲੱਗਿਆ, ਚੱਲ ਗੁਰਜੀਤ, ਅੱਜ ਤੇਰੇ ਪੇਕੇ ਘਰ ਚੱਲਦੇ ਹਾਂ। ਪੇਕੇ ਘਰ ਜਾਣ ਦੀ ਗੱਲ ਸੁਣ ਕੇ ਗੁਰਜੀਤ ਖੁਸ਼ ਹੋ ਗਈ। ਜਲਦੀ ਨਾਲ ਤਿਆਰ ਹੋ ਕੇ ਆਪਣੇ ਮੁੰਡੇ ਨੂੰ ਗੋਦੀ ਚੁੱਕ ਕੇ ਲੈ ਆਈ। ਐਤਵਾਰ ਦਾ ਦਿਨ ਹੋਣ ਕਰਕੇ ਸਾਰੇ ਘਰ ਹੀ ਸੀ। ਧੀ ਜਵਾਈ ਨੂੰ ਆਇਆ ਦੇਖ ਕੇ ਗੁਰਜੀਤ ਦੇ ਪਾਪਾ ਨੇ ਕਿਹਾ ਕਿ ਖਾਣ ਪੀਣ ਲਈ ਕੁਝ ਲੈ ਕੇ ਆਓ, ਸਾਡਾ ਜਵਾਈ ਆਇਆ ਹੈ।
ਆਪਣੇ ਸਹੁਰੇ ਦੀ ਗੱਲ ਸੁਣ ਕੇ ਅਵਤਾਰ ਕਹਿਣ ਲੱਗਿਆ, ਨਹੀਂ ਪਾਪਾ ਜੀ, ਮੈਂ ਤਾਂ ਬਸ ਤੁਹਾਨੂੰ ਤੁਹਾਡੀ ਅਮਾਨਤ ਵਾਪਸ ਦੇਣ ਆਇਆ ਹਾਂ। ਅਵਤਾਰ ਦੀ ਗੱਲ ਸੁਣ ਕੇ ਸਾਰੇ ਹੈਰਾਨ ਹੋ ਗਏ। ਗੁਰਜੀਤ ਦੇ ਪਾਪਾ ਜੀ ਪੁੱਛਣ ਲੱਗੇ ਕਿ ਕਿਹੜੀ ਅਮਾਨਤ ਪੁੱਤਰ, ਤੂੰ ਕਿਸ ਅਮਾਨਤ ਬਾਰੇ ਗੱਲ ਕਰ ਰਿਹਾ ਹੈ? ਤਾਂ ਅਵਤਾਰ ਕਹਿਣ ਲੱਗਿਆ, ਪਾਪਾ ਜੀ, ਤੁਹਾਨੂੰ ਤੁਹਾਡੀ ਬੇਟੀ ਵਾਪਸ ਕਰਨ ਆਇਆ ਹਾਂ। ਮੇਰੇ ਘਰ ਵਿੱਚ ਉਸ ਲਈ ਕੋਈ ਥਾਂ ਨਹੀਂ ਹੈ। ਇਹ ਸੁਣ ਕੇ ਗੁਰਜੀਤ ਗੁੱਸੇ ਵਿੱਚ ਬੋਲੀ, ਤੁਹਾਡੀ ਹਿੰਮਤ ਕਿਵੇਂ ਹੋਈ ਮੇਰੇ ਨਾਲ ਅਜਿਹਾ ਕਰਨ ਦੀ? ਅਵਤਾਰ ਦਾ ਸਹੁਰਾ ਕਹਿਣ ਲੱਗਿਆ ਕਿ ਪੁੱਤਰ, ਕੀ ਗੱਲ ਹੋਈ ਹੈ, ਸਾਫ਼-ਸਾਫ਼ ਦੱਸ। ਅਵਤਾਰ ਨੇ ਕਿਹਾ, ਜੇਕਰ ਤੁਸੀਂ ਮੰਮੀ ਜੀ ਅਤੇ ਗੁਰਜੀਤ ਕੋਲੋਂ ਇਹ ਸਭ ਪੁੱਛੋ ਤਾਂ ਜ਼ਿਆਦਾ ਵਧੀਆ ਰਹੇਗਾ। ਗੁਰਜੀਤ ਦੀ ਮੰਮੀ ਹੈਰਾਨੀ ਨਾਲ ਆਪਣੇ ਜਵਾਈ ਵੱਲ ਦੇਖਣ ਲੱਗੀ। ਗੁੱਸੇ ਵਿੱਚ ਬੋਲੀ ਕਿ ਆਖਰ ਤੁਹਾਨੂੰ ਕੀ ਸਮੱਸਿਆ ਹੈ? ਸਮੱਸਿਆ ਤਾਂ ਤੁਹਾਨੂੰ ਹੈ ਮੰਮੀ ਜੀ, ਜਿਹੜਾ ਆਪਣੀ ਬੇਟੀ ਦਾ ਵਸਿਆ ਵਸਾਇਆ ਘਰ ਉਜਾੜਨ ਲੱਗੇ ਹੋ। ਸਾਡੇ ਘਰ ਦੀਆਂ ਸਾਰੀਆਂ ਮੁਸੀਬਤਾਂ ਦੀ ਜੜ੍ਹ ਸਿਰਫ ਤੇ ਸਿਰਫ ਤੁਸੀਂ ਹੋ। ਆਪਣੀ ਪੋਲ ਖੁੱਲ੍ਹਦੇ ਦੇਖ ਕੇ ਅਵਤਾਰ ਦੀ ਸੱਸ ਨੇ ਚੁੱਪ ਰਹਿਣਾ ਹੀ ਠੀਕ ਸਮਝਿਆ। ਗੁਰਜੀਤ ਗੁੱਸੇ ਵਿੱਚ ਚਿੱਲਾਈ ਤਾਂ ਅਵਤਾਰ ਥੋੜ੍ਹਾ ਨੋਰਮਲ ਹੋ ਕੇ ਕਹਿਣ ਲੱਗਿਆ, ਗੁਰਜੀਤ, ਇਸ ਵਿੱਚ ਗਲਤ ਕੀ ਹੈ? ਤੂੰ ਵੀ ਤਾਂ ਆਪਣੀ ਸੱਸ ਨਾਲ ਇਵੇਂ ਹੀ ਗੱਲ ਕਰਦੀ ਹੈਂ। ਗੁਰਜੀਤ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ ਕਿ ਇਹ ਤੁਸੀਂ ਕੀ ਕਹਿ ਰਹੇ ਹੋ? ਅਵਤਾਰ ਨੇ ਕਿਹਾ, ਠੀਕ ਹੈ, ਅੱਜ ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣ ਦੇ। ਉਸਨੇ ਆਪਣੇ ਸਹੁਰੇ ਨੂੰ ਕਿਹਾ ਕਿ ਤੁਸੀਂ ਗੁਰਜੀਤ ਦਾ ਫੋਨ ਚੈੱਕ ਕਰੋ। ਇਹ ਸੁਣਦੇ ਹੀ ਗੁਰਜੀਤ ਘਬਰਾ ਗਈ ਤੇ ਫੋਨ ਦੇਣ ਤੋਂ ਮਨ੍ਹਾ ਕਰ ਦਿੱਤਾ, ਪਰ ਆਪਣੇ ਪਾਪਾ ਦੇ ਜ਼ਿਆਦਾ ਜ਼ੋਰ ਪਾਉਣ ਤੇ ਉਸ ਨੂੰ ਮੋਬਾਇਲ ਦੇਣਾ ਪਿਆ। ਅਵਤਾਰ ਨੇ ਉਹ ਸਾਰੇ ਮੈਸੇਜ ਆਪਣੇ ਸਹੁਰੇ ਨੂੰ ਦਿਖਾਏ ਜੋ ਗੁਰਜੀਤ ਤੇ ਉਸ ਦੀ ਮੰਮੀ ਨੇ ਇੱਕ ਦੂਜੇ ਨੂੰ ਕੀਤੇ ਸੀ। ਸਾਰੇ ਮੈਸੇਜ ਪੜ੍ਹ ਕੇ ਉਸ ਦੇ ਸਹੁਰੇ ਦੀ ਹੈਰਾਨੀ ਦਾ ਕੋਈ ਠਿਕਾਣਾ ਨਾ ਰਿਹਾ। ਅਵਤਾਰ ਕਹਿਣ ਲੱਗਿਆ ਕਿ ਮੰਮੀ ਜੀ ਬੈਠੇ ਇੱਥੇ ਹੀ ਸਾਡਾ ਘਰ ਪੂਰਾ ਕੰਟਰੋਲ ਰੱਖਦੇ ਹਨ। ਇਹ ਕੋਈ ਚੰਗੀ ਗੱਲ ਨਹੀਂ ਹੈ। ਆਪਣੀ ਧੀ ਨੂੰ ਸਹੀ ਪਾਠ ਪੜ੍ਹਾਉਣ ਦੀ ਬਜਾਏ ਉਸ ਨੂੰ ਨਫ਼ਰਤ ਕਰਨਾ ਸਿਖਾ ਰਹੇ ਹੋ। ਗੁਰਜੀਤ ਤੇ ਉਸ ਦੀ ਮੰਮੀ ਦੇ ਮੈਸੇਜ ਪੜ੍ਹ ਕੇ ਗੁਰਜੀਤ ਦੇ ਪਾਪਾ ਜੀ ਗੁੱਸੇ ਵਿੱਚ ਲਾਲ ਹੋ ਗਏ। ਗੁਰਜੀਤ ਤੇ ਉਸ ਦੀ ਮੰਮੀ ਦੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ। ਹੁਣ ਗੁਰਜੀਤ ਤੇ ਉਸ ਦੀ ਮੰਮੀ ਦੀਆਂ ਕਰਤੂਤਾਂ ਦਾ ਪਤਾ ਸਾਰੇ ਪਰਿਵਾਰਕ ਮੈਂਬਰਾਂ ਨੂੰ ਲੱਗ ਗਿਆ ਸੀ। ਗੁਰਜੀਤ ਦੇ ਪਾਪਾ ਨੇ ਉਸ ਦੀ ਮੰਮੀ ਨੂੰ ਗੁੱਸੇ ਵਿੱਚ ਫਟਕਾਰ ਲਾਉਂਦੇ ਹੋਏ ਕਿਹਾ ਕਿ ਕੁਝ ਤਾਂ ਸ਼ਰਮ ਕਰਦੀ, ਤੇਰੀਆਂ ਇਹਨਾਂ ਕਰਤੂਤਾਂ ਕਰਕੇ ਹੀ ਸਾਡੀ ਛੋਟੀ ਕੁੜੀ ਤਲਾਕ ਲੈ ਕੇ ਘਰ ਬੈਠੀ ਹੈ। ਹੁਣ ਤੂੰ ਗੁਰਜੀਤ ਦਾ ਘਰ ਵੀ ਤੋੜਨ ਚੱਲੀ ਸੀ। ਗੁਰਜੀਤ ਦੇ ਪਾਪਾ ਜੀ ਨੇ ਗੁਰਜੀਤ ਨੂੰ ਵੀ ਆਦੇਸ਼ ਦਿੱਤਾ ਕਿ ਜੇਕਰ ਅਜਿਹੀ ਹਰਕਤ ਦੁਬਾਰਾ ਕੀਤੀ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਗੁਰਜੀਤ ਦੇ ਪਾਪਾ ਜੀ ਨੇ ਆਪਣੇ ਜਵਾਈ ਕੋਲੋਂ ਹੱਥ ਜੋੜ ਕੇ ਮਾਫੀ ਮੰਗੀ ਤੇ ਕਿਹਾ ਕਿ ਸਾਨੂੰ ਤਾਂ ਲੱਗਿਆ ਸੀ ਕਿ ਸਾਡੀ ਬੇਟੀ ਵਧੀਆ ਤਰੀਕੇ ਨਾਲ ਆਪਣੇ ਸਹੁਰੇ ਘਰ ਰਹਿੰਦੀ ਹੈ।
ਉਹ ਆਪਣੀ ਸੱਸ ਤੇ ਘਰ ਵਾਲੇ ਦੀ ਇੱਜ਼ਤ ਵੀ ਕਰਦੀ ਹੈ, ਪਰ ਇੱਥੇ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਚੰਗਾ ਹੋਇਆ ਜੋ ਤੂੰ ਟਾਈਮ ਸਿਰ ਸਾਨੂੰ ਦੱਸ ਦਿੱਤਾ। ਅਵਤਾਰ ਹੱਥ ਜੋੜ ਕੇ ਆਪਣੇ ਸਹੁਰੇ ਨੂੰ ਕਹਿਣ ਲੱਗਿਆ ਕਿ ਤੁਹਾਡੀ ਬੇਇੱਜ਼ਤੀ ਕਰਨਾ ਮੇਰਾ ਮਕਸਦ ਨਹੀਂ ਸੀ, ਪਰ ਜਦੋਂ ਮੈਂ ਆਪਣੀ ਮੰਮੀ ਦੇ ਖਿਲਾਫ ਸਾਜ਼ਿਸ਼ ਹੁੰਦੀ ਦੇਖੀ ਤਾਂ ਮੈਂ ਆਪਣੇ ਆਪ ਨੂੰ ਰੋਕ ਨਾ ਸਕਿਆ। ਹੁਣ ਗੁਰਜੀਤ ਦੇ ਪਾਪਾ ਜੀ ਬੋਲੇ, ਪੁੱਤਰ ਹੁਣ ਇੱਕ ਕੰਮ ਕਰੋ, ਸਾਡਾ ਮਾਣ ਰੱਖਣ ਲਈ ਤੁਸੀਂ ਗੁਰਜੀਤ ਨੂੰ ਆਪਣੇ ਘਰ ਵਾਪਸ ਲੈ ਜਾਓ, ਮੇਰੀ ਇਹ ਬੇਨਤੀ ਹੈ। ਆਪਣੇ ਸਹੁਰੇ ਦੇ ਕਹਿਣ ਕਰਕੇ ਉਹ ਆਪਣੇ ਘਰ ਵਾਲੀ ਅਤੇ ਆਪਣੇ ਮੁੰਡੇ ਨੂੰ ਵਾਪਸ ਲੈ ਕੇ ਘਰ ਆ ਗਿਆ। ਥੋੜ੍ਹੀ ਦੇਰ ਬਾਅਦ ਗੁਰਜੀਤ ਦੇ ਪਾਪਾ ਜੀ ਉਸ ਦੀ ਮੰਮੀ ਨੂੰ ਲੈ ਕੇ ਗੁਰਜੀਤ ਦੇ ਘਰ ਆਏ। ਗੁਰਜੀਤ ਤੇ ਉਸ ਦੀ ਮੰਮੀ ਨੇ ਅਵਤਾਰ ਦੇ ਕੋਲੋਂ ਮਾਫੀ ਮੰਗ ਲਈ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ।